ਫਗਵਾੜਾ ਨਜ਼ਦੀਕ ਪਿੰਡ ਭਾਖੜੀਆਣਾ ਵਿਖੇ ਪਿੰਡ ਦੇ ਮੋਹਤਬਾਰ ਪਤਵੰਤਿਆਂ ਦਾ ਇੱਕ ਇਕੱਠ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਇਸ ਦੌਰਾਨ ਗੱਲਬਾਤ ਕਰਦਿਆਂ ਵਿੱਕੀ ਭਾਖੜੀਆਣਾ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਵਾਸੀਆਂ ਵੱਲੋਂ ਮਨਰੇਗਾ ਵਿੱਚ ਫਰਜ਼ੀ ਜੌਬ ਕਾਰਡ ਬਣਾਉਣ ਉਪਰੰਤ ਫਰਜ਼ੀ ਦਿਹਾੜੀਆਂ ਲਗਾ ਕੇ ਪੈਸੇ ਪਵਾਉਣ ਸੰਬੰਧੀ ਇੱਕ ਲਿਖਤੀ ਸ਼ਿਕਾਇਤ ਮੁੱਖ ਮੰਤਰੀ ਪੰਜਾਬ ਤੇ ਲੋਕਪਾਲ ਕਪੂਰਥਲਾ ਨੂੰ ਦਿੱਤੀ ਸੀ। ਉਨ੍ਹਾਂ ਦੱਸਿਆ ਕਿ ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਮਾਮਲੇ ਵਿੱਚ ਕੁਝ ਵਿਅਕਤੀ ਰਿਕਵਰੀ ਵੀ ਦੇ ਕੇ ਆਏ ਨੇ। ਉਨ੍ਹਾਂ ਕਿਹਾ ਕਿ ਇਹ ਸਭ ਪਿੰਡ ਦੇ ਸਾਬਕਾ ਸਰਪੰਚ ਤੇ ਲੰਬੜਦਾਰ ਦੇ ਕਹਿਣ ਤੇ ਹੀ ਕੀਤਾ ਗਿਆ ਸੀ। ਉਨ੍ਹਾਂ ਮੰਗ ਕੀਤੀ ਉਕਤ ਦੋਸ਼ੀਆਂ ਉੱਪਰ ਮਿਸਾਲੀ ਕਾਰਵਾਈ ਕੀਤੀ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਇਹ ਜੀ ਪਿਛਲੇ ਦਿਨੀ ਨਾ ਅਸੀਂ ਸਮੂਹ ਨਗਰ ਵਾਸੀਆਂ ਨੇ ਇਹ ਐਪਲੀਕੇਸ਼ਨ ਦਿੱਤੀ ਸੀਗੀ ਜੀ, ਸ਼ਿਕਾਇਤ ਕੀਤੀ ਸੀਗੀ ਮਨਰੇਗਾ ਦੇ ਵਿੱਚ ਫਰਜ਼ੀ ਦਿਹਾੜੀਆਂ ਲਗਵਾ ਕੇ ਪੈਸੇ ਪਵਾਉਣ ਦੇ ਸੰਬੰਧ ਦੇ ਵਿੱਚ ਜੀ। ਤੇ ਇਹਨਾਂ ਦੇ ਵਿੱਚ ਜੀ ਥੋੜ੍ਹੀ ਕਾਰਵਾਈ ਹੋਈ ਆ, ਸਾਰਾ ਅ, ਹੋ ਰਿਹਾ ਸਰਕਾਰ ਵੱਲੋਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਪਾਈ ਸੀਗੀ ਇਹੀ, ਤੇ ਲੋਕਪਾਲ ਸਾਹਿਬ ਕਪੂਰਥਲਾ ਨੂੰ ਵੀ ਪਾਈ ਸੀ ਲੈਟਰ, ਤੇ ਉਹਦੇ ਸੰਬੰਧ ਵਿੱਚ ਕਾਰਵਾਈ ਹੋਈ। ਸਾਨੂੰ ਅ, ਸੂਤਰਾਂ ਤੋਂ ਪਤਾ ਲੱਗਾ ਵੀ ਕੁਝ ਬੰਦੇ ਪਿੰਡੋਂ ਹੀ ਪਤਾ ਲੱਗਾ ਵੀ ਰਿਕਵਰੀ ਵੀ ਦੇ ਆਏ ਆ ਕੁਝ ਬੰਦੇ ਇਹਨਾਂ ਦੇ। ਤਾਂ ਇੱਥੇ ਗੁਰਜਿੰਦਰ ਸਿੰਘ ਸਨ of Gurdev Singh, ਉਹਨੇ ਅ, ਸੱਚਾਈ ਤੇ ਖੜ੍ਹਦਿਆਂ ਉਹਨੇ ਵੀ ਇਹ ਸੱਚ ਬਿਆਨ ਕੀਤਾ ਆ ਲੋਕਪਾਲ ਸਾਹਿਬ ਦੇ ਜਾ ਕੇ ਵੀ ਮੈਨੂੰ ਇਹਨਾਂ ਗੱਲਾਂ ਦਾ ਕੋਈ ਨਹੀਂ ਪਤਾ, ਜੋ ਵੀ ਮੇਰੇ ਤੋਂ ਕਰਾਇਆ ਤਰਲੋਚਨ ਸਿੰਘ ਲੰਬੜਦਾਰ ਤੇ ਜੰਗ ਬਹਾਦਰ ਸਿੰਘ ਸਰਪੰਚ ਨੇ ਫਰਜ਼ੀ ਜੌਬ ਕਾਰਡ ਬਣਵਾ ਕੇ ਤਾਂ ਜਿਹੜੇ ਪੈਸੇ ਪਵਾਏ ਆ। ਤੇ ਸਾਡੀ ਇਹ ਬੇਨਤੀ ਹੈ ਜੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕਿ ਇਹ ਜਿੰਨੇ ਵੀ ਬੰਦਿਆਂ ਨੇ ਜੌਬ ਕਾਰਡ ਜ- ਫਰਜ਼ੀ ਬਣਾਏ ਆ, ਉਹਨਾਂ ਦੀ ਰਿਕਵਰੀ ਪਵਾਈ ਜਾਵੇ ਤੇ ਇਹ ਜਿਹੜਾ ਹੈਗਾ ਆ ਇਹਦਾ ਪਰਦਾਫਾਸ਼ ਕਰਕੇ ਜੋ ਬਣਦੀ ਕਾਰਵਾਈ ਆ, ਮਿਸਾਲੀ ਕਾਰਵਾਈ ਕੀਤੀ ਜਾਵੇ, ਤਾਂ ਜੋ ਆ- ਆ ਜਿਹੜੇ ਆਲੇ ਦੁਆਲੇ ਦੇ ਪੱਚੀ ਤੀਹ ਪਿੰਡ ਆ ਉਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਨਾ ਇਹਦਾ ਸੁਧਾਰ ਆ ਜਾਵੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ ਸਾਰਾ?
ਹਾਂਜੀ ਜੀ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ। ਅਸੀਂ ਐਪਲੀਕੇਸ਼ਨ ਨਗਰ ਵਾਸੀਆਂ ਵੱਲੋਂ ਦੇ ਕੇ ਆਏ ਹਾਂ ਜੀ, ਸਾਰੇ ਅਸੀਂ ਪੇਸ਼ ਹੋ ਕੇ ਐਪਲੀਕੇਸ਼ਨ ਦਿੱਤੀ ਹੈ ਜੀ। ਤੇ ਪਿਛਲੇ ਦਿਨੀ ਅਸੀਂ ਤੁਹਾਡੇ ਮੀਡੀਆ ਦੇ ਵਿੱਚ ਤੁਹਾਡੇ ਥਰੂ ਵੀ ਦੱਸਿਆ ਸੀਗਾ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਇੱਦਾਂ ਬੁਲੰਦ ਕੀਤਾ ਤੇ ਪ੍ਰੈਸ ਦੇ ਨੇ ਪ੍ਰੈਸ ਨੇ ਸਾਨੂੰ ਬੜਾ ਸਹਾਰਾ ਦਿੱਤਾ ਜੀ। ਪ੍ਰੈਸ ਦੇ ਨਾਲ ਸਾਡੀ ਗੱਲਬਾਤ ਜਿਹੜੀ ਆ ਉੱਚੇ ਪੱਧਰ ਤੇ ਚੱਲ ਗਈ ਤੇ ਸਾਨੂੰ ਹੁਣ ਪੂਰੀ ਉਮੀਦ ਆ ਕਿ ਸਾਨੂੰ ਇਨਸਾਫ ਮਿਲੂਗਾ ਜੀ।
ਪਹਿਲੀ ਗੱਲ ਤਾਂ ਸੀਗਾ ਜੀ ਨਰੇਗਾ ਵਾਲਿਆਂ ਦੇ ਜਿਹੜਾ ਸੀਗਾ ਆਪਣੇ ਘਪਲਾ, ਇਹਨਾਂ ਨੇ ਆਪਣੇ ਬਹੁਤ ਜ਼ਿਆਦਾ ਘਪਲਾ ਕੀਤਾ ਉਹਦੇ ਬਾਰੇ। ਦੂਸਰਾ ਨੰਬਰ ਦੋ ਸਬੰਧ ਆਪਣੇ ਮੇਰਾ ਖੁਦ ਆਪਣਾ ਸਾਡੀ ਜੱਦੀ ਜਾਇਦਾਦ ਬਜ਼ੁਰਗਾਂ ਦੀ, ਉੱਥੇ ਇਹਨਾਂ ਨੇ ਲੋਕਾਂ ਨੇ ਪਾਰਕ ਬਣਾਈ ਹੈ ਧੱਕੇ ਨਾਲ, ਉੱਥੇ ਪਾਰਕ ਬਣਾਈ ਹੈ ਧੱਕੇ ਨਾਲ। ਮੈਂ ਜਦ ਕਿ ਅਸੀਂ ਇਹਨਾਂ ਨੂੰ ਦੱਸਦੇ ਰਿਹਾ ਵੀ ਆਹ ਇਹਦੀ ਫਰਦ ਆ, ਆਹ ਇਹਦੇ ਕੋਲ ਸਾਡੇ ਕੋਲ ਹੈਗਾ ਹਿਸਾਬ ਕਿਤਾਬ, ਵੀ ਤੁਸੀਂ ਆਪਣੇ ਦਿਓ, ਆਪਣੇ ਜੇ ਛੱਡ ਦਿਓ। ਕਹਿੰਦੇ ਨਹੀਂ ਜੀ, ਆਪਣੇ ਉਹਨੇ ਨਹੀਂ ਛੱਡਿਆ ਕੋਈ ਵੀ, ਉੱਥੇ ਉਹਨੇ ਪਾਰਕ ਬਣਾਈ ਹੈ ਧੱਕੇ ਨਾਲ, ਸਾਡੀ ਆਪਣੀ ਖੁਦ ਦੀ ਬਜ਼ੁਰਗਾਂ ਦੀ ਜਾਇਦਾਦ ਆ ਉਹ, ਤੇ ਉਹ ਉੱਥੇ ਉਹਨੇ ਪਾਰਕ ਬਣਾਈ ਆ। ਹਾਲਾਂਕਿ ਸਾਨੂੰ ਫਿਰ ਕੇਸ ਕਰਨਾ ਪਿਆ, ਕੇਸ ਅਸੀਂ ਜਿੱਤ ਲਿਆ।
ਇਸ ਕਰਕੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਧੱਕਾ ਹੋ ਰਿਹਾ, ਉਹ ਅਸੀਂ ਆਪਣੇ ਬੰਦ ਕਰਨਾ ਚਾਹੁੰਦੇ ਹਾਂ। ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ, ਜੋ ਵੀ ਧੱਕਾ ਕਿਸੇ ਕਿਸੇ ਵੀ ਕਿਸਮ ਦਾ ਧੱਕਾ। ਅੱਜ ਜਿਸ ਤਰ੍ਹਾਂ ਧੱਕਾ ਕਿ ਪਹਿਲੀ ਤਾਂ ਗੱਲ ਹੁਣ ਜਿੱਦਾਂ ਨਰੇਗਾ ਵਾਲਿਆਂ ਦੀ ਹੋ ਗਈ, ਦੂਸਰੀ ਗੱਲ ਇਹ ਹੈ ਕਿ ਸਾਡੀ ਆਪਣੀ ਜੱਦੀ ਜਾਇਦਾਦ ਹੀ ਖੋਹਣ ਲੱਗ ਪਏ ਤਾਂ ਫਿਰ ਰਹਿ ਕੀ ਗਿਆ। ਇਸ ਕਰਕੇ ਜਿਹੜਾ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪ੍ਰੈਸ ਵਾਲੇ ਉਹ ਉੱਪਰ ਆਵਾਜ਼ ਲਿਜਾਣੀ ਚਾਹੀਦੀ ਆ ਵੀ ਜੇ ਜਿੰਨਾ ਚਿਰ ਆਪਣੇ ਕੋਈ ਵੀ ਆਪਣੇ ਗਲਤ ਚੱਲਦਾ, ਉਹਨੂੰ ਰੋਕਣਾ ਚਾਹੀਦਾ।